ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਅਸੀਂ ਵਿਚਾਰ ਕਰਦੇ ਹਾਂ ਕਿ ਗੁਰਮਤਿ ਦੇ ਵਿੱਚ ਪੰਜਾਂ ਸਿੰਘਾਂ ਦੀ ਕੀ ਮਹੱਤਤਾ ਹੈ ਜਾਂ ਪੰਜਾਂ ਸਿੰਘਾਂ ਨੂੰ ਸਤਿਗੁਰਾਂ ਨੇ ਕੀ ਦਰਜਾ ਦਿੱਤਾ ਹੈ। ਤਾਂ damdamitaksal ਦੇ 11ਵੇਂ ਮੁਖੀ ਸ਼੍ਰੀਮਾਨ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਕੋਲ ਇੱਕ ਬੇਦੀ ਬਾਬੇ ਨੇ ਸ਼ੰਕਾ ਕੀਤਾ ਕਿ ਇੱਕ ਸਰੀਰ ਵੀ ਉਪਦੇਸ਼ ਦੇ ਸਕਦਾ ਸੀ ਤੇ ਸਤਿਗੁਰਾਂ ਨੇ ਪੰਜ ਕਿਉਂ ਕਾਇਮ ਕੀਤੇ? ਤਾਂ ਸੰਤਾਂ ਕਿਹਾ ਕਿ ਜੇਕਰ ਇੱਕ ਆਦਮੀ ਜਾਂ ਇੱਕ ਮਨੁੱਖ ਉਪਦੇਸ਼ ਦਿੰਦਾ ਤਾਂ ਉਸਨੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੋਂ ਅਲੱਗ ਆਪਣੀ ਮੱਤ ਅਨੁਸਾਰ ਹੀ ਰਸਤਾ ਪਾ ਲੈਣਾ ਸੀ, ਜਾਂ ਫਿਰ ਹੌਲੀ ਹੌਲੀ ਕੁਝ ਨਾ ਕੁਝ ਭੇਦ ਆ ਹੀ ਜਾਣਾ ਸੀ। ਦੂਸਰਾ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਵੇਲੇ ਤੋਂ ਗੁਰਮਤਿ ਦੇ ਵਿੱਚ ਪੰਜ ਪ੍ਰਵਾਨ ਤੇ ਪੰਜ ਪ੍ਰਧਾਨ ਹੀ ਮੰਨੇ ਗਏ ਹਨ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਵੇਲੇ ਭਾਈ ਗੁਰਦਾਸ ਜੀ ਲਿਖਦੇ ਹਨ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਭਾਵ ਕਿ ਜਿੱਥੇ ਇੱਕ ਸਿੱਖ ਖਲੋਤਾ ਹੈ ਉਸ ਨੂੰ ਇੱਕ ਸਿੱਖ ਮੰਨਿਆ ਜਾਵੇਗਾ ਤੇ ਦੋ ਸਿੱਖ ਖਲੋਤੇ ਹਨ ਉਹਨਾਂ ਨੂੰ ਸਾਧ ਸੰਗ, ਤੇ ਜਿੱਥੇ ਪੰਜ ਸਿੰਘ ਤਿਆਰ ਬਰ ਤਿਆਰ ਖਲੋਤੇ ਹਨ ਉਹਨਾਂ ਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਹੈ। ਤੇ ਭਾਈ ਗੁਰਦਾਸ ਜੀ ਆਪਣੀ 29ਵੀਂ ਵਾਰ ਦੇ ਵਿੱਚ ਲਿਖਦੇ ਹਨ, ਪਰਮੇਸ਼ਰ ਹੈ ਪੰਜ ਮਿਲ, ਲੇਖ ਅਲੇਖਨ ਕੀ ਮਤ ਪਾਈ। ਤੇ ਭਾਈ ਗੁਰਦਾਸ ਜੀ ਨੇ 39ਵੀਂ ਵਾਰ ਦੀ 17ਵੀਂ ਪੌੜੀ ਦੇ ਵਿੱਚ ਵੀ ਇਹੋ ਸਿਧਾਂਤ ਰੱਖਿਆ ਹੈ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਨੇ ਆਪਣੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਅਧਿਐਨ 2 ਦੇ 23ਵੇਂ ਅਧਿਆਇ ਦੇ ਵਿੱਚ ਲਿਖਦੇ ਹਨ, ਸਿੰਘ ਸੋ ਰਹਿਤ ਪੰਚ ਜਹ ਮਿਲੇ, ਮਮ ਸਰੂਪ ਸੋ ਦੇਖੋ ਭਲੇ, ਭੋਜਨ ਛਾਦਨ ਜੋ ਤਿਨ ਦੇ, ਮੋ ਕਹੋ ਪਹੁੰਚਾਵਤ ਸਿੱਖ ਸੇ, ਮਨੋ ਕਾਮਨਾ ਤਿਨ ਤੇ ਪ੍ਰਾਪਤ, ਸ਼ਰਧਾ ਧਰੇ ਚਿਤ ਦੁਖ ਖਾਪਤ, ਸਿੱਖ ਪੰਚਨ ਮਹਿ ਮੇਰੋ ਵਾਸਾ, ਪੂਰਨ ਕਰੋ ਧਰਹਿ ਜੋ ਆਸਾ। ਸਤਿਗੁਰੂ ਮਹਾਰਾਜ ਜੀ ਕਹਿ ਰਹੇ ਨੇ ਕਿ ਸਿੰਘ ਸੋ ਰਹਿਤ ਪੰਚ ਜਹ ਮਿਲੇ, ਕਿ ਜਿੱਥੇ ਵੀ ਤੁਹਾਨੂੰ ਬਾਣੀ ਬਾਣੇ ਦੇ ਧਾਰਨੀ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਪੰਜ ਸਿੰਘ ਤਿਆਰ ਬਰ ਤਿਆਰ ਮਿਲ ਪੈਣ, ਮਮ ਸਰੂਪ ਸੋ ਦੇਖੋ ਭਲੇ, ਕਿ ਉਹਨਾਂ ਸਿੰਘਾਂ ਨੂੰ ਤੁਸੀਂ ਮਨੁੱਖ ਕਰਕੇ ਨਹੀਂ, ਉਹਨਾਂ ਸਿੰਘਾਂ ਨੂੰ ਤੁਸੀਂ ਮੇਰਾ ਸਰੂਪ ਜਾਣ ਕੇ ਸਤਿਕਾਰ ਕਰੋ ਉਹਨਾਂ ਦਾ, ਜਾਂ ਉਹਨਾਂ ਸਿੰਘਾਂ ਨੂੰ ਤੁਸੀਂ ਮੇਰਾ ਸਰੂਪ ਹੀ ਜਾਣੋ। ਭੋਜਨ ਛਾਦਨ ਜੋ ਤਿਨ ਦੇ, ਕਿ ਜਿਹੜਾ ਵੀ ਇਹਨਾਂ ਸਿੰਘਾਂ ਨੂੰ ਭੋਜਨ ਛਾਦਨ ਨਾਮ ਵਸਤਰ ਦਾ ਵਸਤਰ ਦੇਵੇਗਾ, ਮੋਹ ਕਹੋ ਪਹੁੰਚਾਵਤ ਸਿੱਖ ਸੇ, ਕਿ ਉਹ ਤੁਸੀਂ ਭੋਜਨ ਤੇ ਜਿਹੜੇ ਵਸਤਰ ਹੈ ਉਹ ਇਹਨਾਂ ਸਿੰਘਾਂ ਨੂੰ ਨਹੀਂ ਦੇ ਰਹੇ, ਉਹ ਤੁਸੀਂ ਮੈਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਦੇ ਰਹੇ ਹੋ। ਮਨੋ ਕਾਮਨਾ ਤਿੰਨ ਤੇ ਪ੍ਰਾਪਤ, ਕਿ ਜਿਹੜੀ ਵੀ ਤੁਹਾਡੇ ਮਨ ਦੀ ਇੱਛਾ ਹੋਵੇਗੀ ਉਹ ਤੁਹਾਨੂੰ ਇਹਨਾਂ ਦੀ ਸੇਵਾ ਕਰਕੇ ਤਾਂ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਪੂਰਨ ਹੋ ਜਾਵੇਗੀ। ਸ਼ਰਧਾ ਧਰੇ ਚਿੱਤ ਦੁੱਖ ਖਾਪਤ, ਤੇ ਜੋ ਵੀ ਤੁਹਾਡੇ 'ਤੇ ਬਿਪਤਾ ਹੈ, ਕੋਈ ਦੁੱਖ ਤਕਲੀਫ ਹੈ, ਉਹ ਤੁਸੀਂ ਇਹਨਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਕੇ, ਵਸਤਰ ਭੇਟਾ ਕਰਕੇ, ਇਹਨਾਂ ਸਿੰਘਾਂ ਦੀ ਸੇਵਾ ਕਰਕੇ ਉਹ ਤੁਹਾਡਾ ਸਾਰਾ ਦੁੱਖ ਤਕਲੀਫ ਨਾਸ਼ ਹੋ ਜਾਵੇਗਾ। ਸਿੱਖ ਪੰਚਨ ਮਹਿ ਮੇਰੋ ਵਾਸਾ, ਕਿ ਮਹਾਰਾਜ ਕਹਿ ਰਹੇ ਨੇ ਕਿ ਇਹਨਾਂ ਪੰਜਾਂ ਸਿੱਖਾਂ ਦੇ ਵਿੱਚ ਮੈਂ ਆਪ ਵਾਸਾ ਕਰ ਰਿਹਾ ਹਾਂ, ਕਿ ਆਪ ਹੀ ਇਹਨਾਂ ਦੇ ਵਿੱਚ ਮੈਂ ਵਰਤ ਰਿਹਾ ਹਾਂ।
ਪੂਰਨ ਕਰੋ ਧਰਹਿ ਜੋ ਆਸਾ, ਕਿ ਜੋ ਵੀ ਤੁਹਾਡੀ ਮਨ ਦੀ ਇੱਛਾ ਹੈ, ਉਹ ਤੁਸੀਂ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।